ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਬਾਬਾ ਨਾਨਕ ਦੀ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਬੜੇ ਲੰਮੇ ਸਮੇਂ ਬਾਅਦ dera baba nanak ਦੇ ਲੋਕਾਂ ਨੂੰ ਇਹ ਮੌਕਾ ਮਿਲਿਆ। ਤਾਂ ਅੱਜ ਬੜਾ ਉਤਸ਼ਾਹ ਵਾ ਇਲੈਕਸ਼ਨਾਂ ਨੂੰ ਲੈ ਕੇ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ, ਉਹ ਨੋਮੀਨੇਸ਼ਨ ਕਾਗਜ਼ ਜਿਹੜੇ ਭਰ ਰਹੇ ਨੇ। 3 ਵਜੇ ਦਾ ਟਾਈਮ ਆ, 3 ਵਜੇ ਤੱਕ ਨੋਮੀਨੇਸ਼ਨ ਜਿਹੜੇ ਉਹ ਹੋਣੀ ਆ। ਹਾਂ, ਬੜਾ ਵਧੀਆ ਚੱਲਣ ਡਿਆ ਜੀ।
ਆਪਣੇ ਕਿੰਨੀਆਂ ਵਾਰਡਾਂ?
dera baba nanak ਦੀਆਂ 13 ਵਾਰਡਾਂ। ਬਿਲਕੁਲ 13 ਦੇ 13 ਉਮੀਦਵਾਰ ਵੀ ਬਣਨੇ ਨੇ। dera baba nanak ਚ 13-0 ਵੀ ਹੋਣਾ।
ਸਰ, ਇਹ ਸਰ ਆਪਣਾ ਜਿਹੜੀ ਬੀਜੇਪੀ ਵੀ ਜਿਹੜੀ ਖੁੱਲ੍ਹ ਕੇ ਜਿਹੜੀ ਨਿਕਲੀ, ਉਹਨੂੰ ਕਿਸ ਤਰ੍ਹਾਂ ਦੇਖ ਰਹੇ?
ਬਿਲਕੁਲ ਚੰਗੀ ਗੱਲ ਹੈ ਜੀ। ਪਾਰਟੀ ਨੂੰ ਇਲੈਕਸ਼ਨ ਲੜਨੀ ਚਾਹੀਦੀ ਬੀਜੇਪੀ ਵਾਲਿਆਂ ਨੂੰ, ਕਿਉਂ ਨਹੀਂ ਲੜਨੀ ਚਾਹੀਦੀ? ਸਾਰਿਆਂ ਨੂੰ ਲੜਨੀ ਚਾਹੀਦੀ ਪਾਰਟੀ ਨੂੰ। ਸਾਰੀਆਂ ਪਾਰਟੀਆਂ ਹੁਣ ਮੈਦਾਨ 'ਚ, ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਕੁ ਪਾਣੀ 'ਚ ਹੈ।
ਠੀਕ ਹੈ। ਜਿੱਤ ਜੀ ਕਿੰਨੀ?
101% ਜਿੱਤ ਯਕੀਨੀ ਹੈ। ਅਜੇ ਮਹੀਨੇ ਡੇਢ ਮਹੀਨੇ ਪਹਿਲਾਂ ਤੇ ਜਿੱਤ ਜਿੱਤ ਕੇ ਗਏ ਇੱਥੋਂ, ਠੀਕ ਹੈ ਨਾ? 17 ਸਾਲਾਂ ਬਾਅਦ dera baba nanak ਦੇ ਲੋਕਾਂ ਨੇ ਰਿਕਾਰਡ ਤੋੜਿਆ ਕਿ 17 ਸਾਲਾਂ ਬਾਅਦ ਕਾਂਗਰਸ ਨੂੰ ਐਸੀ ਮੱਤ ਦਿੱਤੀ ਹੈ dera baba nanak ਦੇ ਲੋਕਾਂ ਨੇ। ਤਾਂ ਹੁਣ ਇੱਕ ਮਹੀਨੇ 'ਚ ਕੀ ਹੋ ਗਿਆ? ਤਾਂ ਦੇਖਿਓ ਸਹੀ, ਲੋਕਾਂ ਦਾ ਤੇ ਬੜਾ ਵੱਡਾ ਉਤਸ਼ਾਹ, ਲੋਕੀ ਉਸੇ ਉਤਸ਼ਾਹ ਨਾਲ ਵੋਟਾਂ ਜਿਹੜੀਆਂ ਦੁਬਾਰਾ।
ਸਰ ਸਾਡੀ ਬਾਤ।